ਸਮਾਂ ਪਹਿਲਾਂ ਅਸੀਂ ਬਿਹਾਰ ਜਾਂ ਯੂਪੀ ਦੇ ਸੁਣਦੇ ਸੀ ਬਈ ਦੁਕਾਨ ਤੇ ਬੈਠੇ ਨੂੰ, ਘਰ 'ਚ ਬੈਠੇ ਨੂੰ ਕਾਪਾ ਦਿਖਾ ਕੇ ਜਾਂ ਕਾਪੇ ਦਾ ਡਰਾਵਾ ਦੇ ਕੇ ਲੁੱਟ ਕੇ ਲੈ ਜਾਂਦੇ ਨੇ। ਉਹ ਕੋਟਕਪੂਰੇ ਦੇ ਵਿੱਚ ਇੱਕ ਇੱਕ ਦਿਨ 'ਚ ਇੱਕ ਤੋਂ ਵੱਧ ਘਟਨਾਵਾਂ ਵਾਪਰਨ ਕਰਕੇ ਵਪਾਰੀ ਵਰਗ ਬਹੁਤ ਵਾਰ SHO ਨੂੰ ਮਿਲਿਆ, DSP ਨੂੰ ਮਿਲਿਆ, SSP ਨੂੰ ਮਿਲਿਆ, DSP ਨੂੰ ਮਿਲਿਆ, ਇੱਥੋਂ ਦੇ ਜਿਹੜੇ ਵਿਧਾਇਕ ਨੇ ਤੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਮਿਲਿਆ। ਉਹ ਜਦੋਂ ਸਾਰੀਆਂ ਸ਼ਿਕਾਇਤਾਂ ਜ਼ਬਾਨੀ ਤੇ ਲਿਖਤੀ ਤੌਰ ਤੇ ਕਰ ਕਰਕੇ ਅੱਕ ਚੁੱਕੇ ਤਾਂ ਉਹਨਾਂ ਦੇ ਸਬਰ ਦਾ ਪਿਆਲਾ ਭਰ ਗਿਆ। ਕਿਉਂ? ਕਿਉਂਕਿ ਉਹਨਾਂ ਲੁਟੇਰਿਆਂ ਦੀ ਇੰਨੀ ਦਲੇਰੀ ਵੱਧ ਗਈ ਕਿ ਉਹ ਕਾਪਾ ਮਾਰਨ ਤੋਂ ਵੀ ਨਹੀਂ ਝਿਜਕਦੇ। ਕੋਈ ਉਹ ਕਾਪੇ ਵਾਲੀ ਘਟਨਾ ਜਾਨਲੇਵਾ ਵੀ ਸਾਬਤ ਹੋ ਸਕਦੀ ਆ। ਉਹ ਤੋਂ ਦੁਖੀ ਹੋ ਕੇ ਕੱਲ ਕੇਦਾਰਨਾਥ ਧਰਮਸ਼ਾਲਾ ਦੇ ਵਿੱਚ ਜਿੰਨੀਆਂ ਟ੍ਰੇਡ ਯੂਨੀਅਨਾਂ ਨੇ ਵਪਾਰਕ ਅਦਾਰਿਆਂ ਦੀਆਂ, ਉਹਨਾਂ ਯੂਨੀਅਨਾਂ ਦੀ ਅਗਵਾਈ ਕਰ ਰਹੀ ਹੈ Chamber of Commerce and Industry, ਉਹਦੇ ਪ੍ਰਧਾਨ ਨੇ ਓਮਕਾਰ ਗੋਇਲ ਜੀ। ਉਹਨਾਂ ਨੇ ਕੇਦਾਰਨਾਥ ਧਰਮਸ਼ਾਲਾ ਵਿਖੇ ਬਕਾਇਦਾ ਮੀਟਿੰਗ ਸੱਦੀ। ਵਪਾਰੀਆਂ ਨੇ ਆਪੋ ਆਪਣੇ ਵਿਚਾਰ ਰੱਖੇ। ਉਹਨਾਂ ਵਿਚਾਰਾਂ ਦੇ ਵਿੱਚ ਇਹੀ ਆਇਆ ਕਿ ਗੁੰਡਿਆਂ, ਲੁਟੇਰਿਆਂ ਤੇ ਚੋਰਾਂ ਦੀਆਂ ਸਰਗਰਮੀਆਂ ਇੰਨੀਆਂ ਵੱਧ ਚੁੱਕੀਆਂ ਨੇ, ਇੰਨੇ ਕੁ ਦਲੇਰਾਨਾ ਢੰਗ ਨਾਲ ਇਹ ਘਟਨਾਵਾਂ ਨੂੰ ਅੰਜਾਮ ਦੇਣ ਲੱਗ ਪਏ ਨੇ ਜਿਵੇਂ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਜਾਂ ਕਾਨੂੰਨ ਦਾ ਕੋਈ ਡਰ ਭੈ ਨਾ ਰਿਹਾ ਹੋਵੇ। ਉਹਦੇ ਕਰਕੇ ਇਹ ਸਹਿਮਤੀ ਬਣੀ ਕਿ 28 ਦਸੰਬਰ ਨੂੰ ਸ਼ਾਂਤਮਈ ਬੰਦ ਰੱਖਿਆ ਜਾਵੇ। ਜੇਕਰ ਫੇਰ ਵੀ ਸੁਣਵਾਈ ਨਹੀਂ ਹੁੰਦੀ, ਉਹਨਾਂ ਲੁਟੇਰਿਆਂ, ਚੋਰਾਂ ਤੇ ਗੁੰਡਾ ਅਨਸਰਾਂ ਦੀ ਸਰਗਰਮੀਆਂ ਨੂੰ ਠੱਲ ਨਹੀਂ ਪਾਈ ਜਾਂਦੀ, ਤਾਂ ਇਹ ਸੰਘਰਸ਼ ਲੰਮਾ ਵੀ ਜਾ ਸਕਦਾ ਹੈ। ਸੋ ਅੱਜ ਵਾਲੇ ਇਸ ਬੰਦ ਦੇ ਵਿੱਚ ਸਾਰਿਆਂ ਨੂੰ ਸਮਰਥਨ ਕਰਨਾ ਚਾਹੀਦਾ ਹੈ, ਕਿਉਂਕਿ ਸਾਰਿਆਂ ਲਈ ਇਹ ਬਰਾਬਰ ਹੈ। ਆਪਾਂ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਹਰ ਹੀਲਾ ਵਰਤਣਾ ਚਾਹੀਦਾ।
ਹਾਂਜੀ ਸੰਧੂ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਬਾਰੇ?
ਮੈਂ ਮਹਿੰਦੀ ਰੱਤਾ ਜੀ ਦਾ ਜੋ ਕਥਨ ਆ, ਉਹਦੀ ਪੁਰਜ਼ੋਰ ਸਮਰਥਾ ਕਰਦਾ, ਸਮਰਥਨ ਕਰਦਾ ਤੇ ਮੈਂ ਸਾਰੇ ਕੋਟਕਪੂਰੇ ਦੇ ਰਹਿਣ ਵਾਲੇ ਲੋਕਾਂ ਨੂੰ, ਅਮਨ ਪਸੰਦ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਸਭ ਤਰ੍ਹਾਂ ਦੇ ਵਰਗ, ਸਾਰੀਆਂ ਸਿਆਸੀ ਪਾਰਟੀਆਂ, ਸਾਰੇ ਮੁਲਾਜ਼ਮ ਜੋ ਆਪਣਾ ਬਣਦਾ ਯੋਗਦਾਨ ਇਸ ਬੰਦ ਦੇ ਵਿੱਚ ਪਾ ਸਕਦੇ ਆ, ਇਹ ਹਾਅ ਦਾ ਨਾਰਾ ਜੋ ਮਾਰਿਆ ਉਹਦੇ ਵਿੱਚ ਪਾ ਸਕਦੇ, ਸਾਰੇ ਪਾਉਣ।
ਹਾਂਜੀ, ਥੋੜੇ ਸ਼ਬਦਾਂ 'ਚ ਤੁਸੀਂ ਵੀ।
ਬਿਲਕੁਲ ਜੀ, ਪ੍ਰਧਾਨ ਜੀ ਜੋ ਮਹਿੰਦਰ ਜੀ ਨੇ ਦੱਸਿਆ, ਸਾਰੇ ਲੋਕਾਂ ਨੂੰ ਸਾਥ ਦੇਣਾ ਕਿਉਂਕਿ ਮੁਸ਼ਕਲ ਸਾਰਿਆਂ ਦੀ ਹੈ ਹਰੇਕ ਦਾ ਹੀ ਨੁਕਸਾਨ ਹੋ ਰਿਹਾ ਤੇ ਸਾਰਿਆਂ ਨੂੰ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ।
ਜੀ। ਜੀ ਜੀ ਹਾਂਜੀ ਹਾਂਜੀ ਜੀ।
ਬੰਦ ਨੂੰ ਕਾਮਯਾਬ ਕਰਨਾ ਚਾਹੀਦਾ, ਇਹ ਆਪਣਾ ਹਰ ਇੱਕ ਦਾ ਫਰਜ਼ ਬਣਦਾ।
ਜੀ। ਲਓ ਜੀ, ਸਾਰੇ ਸਾਥੀ ਹਾਂਜੀ ਆਪਦੇ ਵਿਚਾਰ ਦੇ ਰਹੇ। ਹਾਂਜੀ।
ਦੇਖੋ ਜੀ, ਜੋ ਘਟਨਾ ਪਰਸੋਂ ਹੋਈ ਹੈ ਇੱਥੇ, ਇਹ ਬਹੁਤ ਹੀ ਨਿੰਦਣਯੋਗ ਹੈ ਤੇ ਇਹਦੇ ਸੰਬੰਧ 'ਚ ਜੋ ਬੰਦ ਰੱਖਿਆ ਗਿਆ ਕੋਟਕਪੂਰਾ ਸ਼ਹਿਰ, ਇਹ ਵੀ ਬਿਲਕੁਲ ਠੀਕ ਹੈ। ਰੋਸ ਤਾਂ ਹੋਣਾ ਚਾਹੀਦਾ ਹੈ ਤੇ ਐਡਮਿਨਿਸਟ੍ਰੇਸ਼ਨ ਨੂੰ ਇਹਦੇ ਬਾਰੇ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਹਾਲਾਂਕਿ ਕੋਈ ਆਮ ਨਾਗਰਿਕ ਸੇਫ ਨਹੀਂ ਹੈ, ਇਹਦੇ ਬਾਰੇ ਬਹੁਤ ਸੋਚਣ ਦੀ ਲੋੜ ਹੈ ਤੇ ਇਹਦੇ ਤੇ ਕਾਰਵਾਈ ਕਰਨ ਦੀ ਲੋੜ ਹੈ।
ਹਾਂਜੀ ਰਿੰਕੀ ਜੀ।
ਇਹ ਇਕੱਲੀ ਪਰਸੋਂ ਦੀ ਘਟਨਾ ਨਹੀਂ ਜੀ, ਇਹ ਅੱਜ 25 ਦਿਨ ਹੋ ਗਏ ਨੇ, ਰੋਜ਼ 3 ਤੋਂ 4 ਵਾਰਦਾਤਾਂ ਹੁੰਦੀਆਂ।
ਜੀ।
ਪਰ ਪਰਸੋਂ ਦੀ ਜੋ ਜਿਹੜੀ ਘਟਨਾ ਨੇ ਜ਼ੋਰ ਫੜ ਲਿਆ, ਜ਼ੋਰ ਤਾਂ ਪਹਿਲਾਂ ਫੜਨਾ ਚਾਹੀਦਾ ਸੀ।
ਜੀ।
ਕਿਉਂ? ਕਿਉਂਕਿ ਜਿਹੜੇ ਗਰੀਬ ਲੋਕਾਂ ਨੂੰ ਮਾਰਿਆ ਜਾਂਦਾ ਸੀ, ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਸੀ।
ਜੀ।
ਹੁਣ ਜਦੋਂ ਸਾਡੇ ਸ਼ਹਿਰ ਦੇ ਮੋਹਤਬਰ ਬੰਦਿਆਂ ਦੇ ਉੱਪਰ ਵਾਰ ਹੋਇਆ ਤੇ ਅੱਜ ਰੋਲਾ ਪਾਇਆ, ਪਰ ਮੈਂ ਬੰਦ ਦੇ ਹੱਕ 'ਚ ਨਹੀਂ ਆ ਜੀ। ਕਿਉਂ? ਇਸ ਕਰਕੇ ਨਹੀਂ ਆ ਕਿ ਇਹ ਇਕੱਲਾ ਹੀ ਇਕੱਲਾ ਅਮੀਰਾਂ ਵਾਸਤੇ ਕਿਉਂ ਆ, ਗਰੀਬਾਂ ਵਾਸਤੇ ਕਿਉਂ ਨਹੀਂ ਹੋਇਆ ਜੀ?
ਜੀ।
ਜੋ ਕੋਟਕਪੂਰਾ ਸ਼ਹਿਰ 'ਚ ਘਟਨਾਵਾਂ ਵਾਪਰ ਰਹੀਆਂ, ਇਹ ਬਹੁਤ ਗੰਭੀਰ ਮਸਲਾ ਹੈਗਾ। ਪ੍ਰਸ਼ਾਸਨ ਨੂੰ ਇਸ ਵੱਲ ਉਚੇਚੇ ਤੌਰ 'ਤੇ ਧਿਆਨ ਦੇਣਾ ਚਾਹੀਦਾ।
ਜੀ ਬਾਗੀ ਸਾਹਿਬ।
ਇਹ ਜੀ ਕੋਈ ਵੀ ਬੰਦਾ ਇਸ ਟਾਈਮ ਸੋਚੀਏ ਕੋਈ ਸੇਫ ਨਹੀਂ, ਪਤਾ ਨਹੀਂ ਤੁਰ ਪੈਣਾ ਤੇ ਘਰੇ ਪਹੁੰਚਣਾ ਨਹੀਂ ਪਹੁੰਚਣਾ, ਕਦੋਂ ਰਸਤੇ 'ਚ ਕਿੰਨੇ ਕੀ ਕਰ ਦੇਣਾ।
ਜੀ।
ਇਹ ਬਹੁਤ ਮੰਦਭਾਗਾ ਜੀ।
ਹਾਂਜੀ ਪੰਮੂ ਜੀ।
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਸਾਵਧਾਨ ਰਹੋ ਭਾਈ, ਆਪਣਾ ਬਚਾਅ ਆਪ ਕਰੋ।
ਜੀ ਹਾਂਜੀ।
ਦੇਖੋ, ਜਸਵੀਰ ਸਿੰਘ ਰਿੰਕੀ ਸੇਠੀ ਨੇ ਕਿਹਾ ਵੀ ਅਮੀਰਾਂ ਪਿੱਛੇ, ਕਿਸੇ ਇੱਕ ਪਿੱਛੇ ਨਹੀਂ ਕੀਤਾ ਗਿਆ।
ਜੀ।
ਜਿੰਨੀਆਂ ਵੀ ਘਟਨਾਵਾਂ ਨੇ ਉਹ ਰਲ ਕੇ ਸਾਰੇ, ਜੇ ਤਾਂ ਮੀਟਿੰਗ 'ਚ ਜਾਂਦੇ ਇਹਨਾਂ ਨੂੰ ਪਤਾ ਲੱਗਦਾ, ਜਿਹੜੇ ਬੁਲਾਰੇ ਬੋਲੇ ਨੇ, ਬਹੁਤ ਕੁਝ ਇਹੋ ਜਿਹੀਆਂ ਦੁਖਦਾਇਕ, ਨਿੰਦਣਯੋਗ, ਅਫਸੋਸਨਾਕ ਤੇ ਸ਼ਰਮਨਾਕ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਦਾ ਉੱਥੋਂ ਜ਼ਿਕਰ ਹੋਇਆ। ਇਸ ਲਈ ਕਿਸੇ ਇੱਕ ਵਿਅਕਤੀ ਪਿੱਛੇ ਨਹੀਂ ਇਹ ਬੰਦ ਹੋ ਰਿਹਾ, ਇਹ ਸਾਰਿਆਂ ਪਿੱਛੇ ਰਲਵਾਂ ਮਿਲਵਾਂ। ਅਮਨ ਕਾਨੂੰਨ ਦੀ ਸਥਿਤੀ ਅਸੀਂ ਬਰਕਰਾਰ ਰੱਖਣੀ ਹੈ ਜਾਂ ਬਹਾਲ ਕਰਾਉਣੀ ਹੈ, ਉਹਦੇ ਪਿੱਛੇ ਬੰਦ ਰੱਖਿਆ ਗਿਆ।
ਦੇਖੋ ਜੀ, ਜੋ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋ ਚੁੱਕੀ ਹੈ, ਉਸ ਵਾਸਤੇ ਗੁੱਡ ਮਾਰਨਿੰਗ ਕਲੱਬ ਨੇ ਦੁਬਾਰਾ ਇੱਕ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਕਿ ਸਾਰੇ ਪੂਰੇ ਜੋਸ਼ ਦੇ ਨਾਲ ਬੰਦ ਨੂੰ ਹੁੰਗਾਰਾ ਦਿਓ ਤਾਂ ਕਿ ਪ੍ਰਸ਼ਾਸਨ ਦੀ ਨੀਂਹ ਹਿਲਾਈ ਜਾਵੇ, ਪ੍ਰਸ਼ਾਸਨ ਨੂੰ ਜਗਾਇਆ ਜਾਵੇ, ਸੁੱਤੇ ਹੋਏ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਉਠਾਇਆ ਜਾਵੇ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਦੇ, ਇਜਾਜ਼ਤ ਦਿਓ। ਮੈਂ ਸੰਜੀਵ ਢੀਂਗੜਾ, LIC advisor, Kotkapura. ਧੰਨਵਾਦ।